ਪਾਪਾ ਜੋਬ ਕਰਦੇ ਸੀ ਸਾਹਮਣੇ ਕੋਚਰ 'ਚ, ਤੇ ਉਹ ਤੋਂ ਬਾਅਦ ਨਾ ਉਹ ਕੋਚਰ ਬੰਦ ਹੋ ਗਈ, ਇਹ ਤੋਂ ਅਸੀਂ ਫਿਰ ਵਿਹਲੇ ਬੈਠੇ ਰਹੇ 6 ਕੁ ਮਹੀਨੇ। ਉਹ ਤੋਂ ਬਾਅਦ ਅਸੀਂ ਕੰਮ ਚਾਲੂ ਕਰ ਲਿਆ। 4 ਕੁ ਵਜੇ ਉੱਠਦੇ ਹਾਂ, ਉਹ ਤੋਂ ਬਾਅਦ ਫਿਰ ਕਦੇ ਲਸਣ ਛਿੱਲਿਆ, ਕਦੇ ਕੁਛ ਛਿੱਲਿਆ, ਫਿਰ ਉਹਦਾ ਤੜਕੇ ਲਾਈਦੇ ਜੀ। ਉਹ ਤੋਂ ਬਾਅਦ ਮੈਂ 10 ਵਜੇ ਸਕੂਲ ਚੱਲ ਜਾਂਦਾ ਜੀ, ਫਿਰ 12 ਵਜੇ ਆ ਜਾਂਦਾ, 12 ਵਜੇ ਫਿਰ ਰੇਹੜੀ ਲੈ ਕੇ ਆ ਜਾਂਦਾ। ਤੇ ਸਰ੍ਹੋਂ ਦਾ ਸਾਗ ਹੁੰਦਾ ਜੀ, ਮੱਕੀ ਰੋਟੀ ਹੁੰਦੀ ਆ, ਰਾਜਮਾ ਚਾਵਲ ਹੁੰਦੇ ਆ, ਕੜੀ ਚਾਵਲ ਹੁੰਦੇ ਆ ਜੀ, ਤੇ ਮਟਰ ਪਨੀਰ, ਸ਼ਾਹੀ ਪਨੀਰ, ਇੱਦਾਂ ਦੀਆਂ ਆਈਟਮਾਂ ਹੁੰਦੀਆਂ ਜੀ। ਇਹ ਤਾਂ ਜੀ 12 ਵਜੇ ਤੋਂ ਬਾਅਦ ਕੰਮ ਹੀ ਚੱਲਦਾ ਜੀ। ਅਸੀਂ 12 ਵਜੇ ਇੱਥੇ ਰੇਹੜੀ ਲੈ ਕੇ ਆ ਜਾਂਦੇ ਹਾਂ, ਮੰਮਾ ਪਾਪਾ ਘਰੇ ਸਮਾਨ ਤਿਆਰ ਕਰ ਦਿੰਦੇ ਜੀ।
ਸਰ, ਇਹ ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਮੈਂ ਜੌਬ ਕਰ ਰਿਹਾ ਸੀ, ਬਟ ਜੌਬ ਲੈਪਸ ਹੋ ਗਈ।
ਛੋਟਾ ਜਿਹਾ ਬੱਚਾ ਹੈ, ਫਿਰ ਵੀ ਤੁਹਾਡੇ ਨਾਲ ਜਿਹੜਾ ਹੱਥ ਵਟਾਉਂਦਾ ਹੈ, ਕਿੱਦਾਂ ਦਾ ਲੱਗਦਾ ਹੈ?
ਨਹੀਂ, ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਬੱਚਾ ਬੁਰੀ ਸੰਗਤ ਤੋਂ ਵੀ ਬਚਿਆ ਰਹੇਗਾ ਤੇ ਇਹਨੂੰ ਨੌਲੇਜ ਆ ਜਾਏਗੀ ਇਸ ਕੰਮ ਦੀ ਕਿ ਅੱਗੇ ਚਲੋ ਮਿਹਨਤ ਕਿੱਦਾਂ ਕਰੀਦੀ ਗਈ।
ਸਤਿ ਸ਼੍ਰੀ ਅਕਾਲ, ਮੌਜੂਦ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ। ਤੁਹਾਨੂੰ ਦੱਸ ਦਈਏ, ਇੱਕ ਅਜਿਹੀ ਜਗ੍ਹਾ ਤੁਹਾਨੂੰ ਲੈ ਕੇ ਆਏ ਤੇ ਇੱਕ ਅਜਿਹੇ ਬੱਚੇ ਨਾਲ ਮਿਲਾਵਾਂਗੇ ਜੋ ਖੁਦ ਜਿਹੜਾ ਮਾਤਰ 11 ਸਾਲਾਂ ਦੀ, ਜਿਹੜੀ 10-11 ਸਾਲਾਂ ਦੀ ਉਮਰ ਹੈਗੀ ਹੈ ਤੇ ਉਸ ਤੋਂ ਬਾਅਦ ਜਿਹੜਾ ਖੁਦ ਸੈਲਫ ਡਿਪੈਂਡ ਹੋ ਕੇ ਕੰਮ ਕਰਦਾ ਹੈ। ਪਰ ਕੀ ਹਾਲਾਤ ਰਹੇ ਨੇ, ਉਹ ਜਾਣਾਂਗੇ, ਕਿਵੇਂ ਇੱਕ 11 ਸਾਲਾਂ ਦਾ ਬੱਚਾ ਜਿਹੜਾ ਇੱਕ ਸੈਲਫ ਡਿਪੈਂਡ ਹੋ ਕੇ ਜਿਹੜਾ ਕੰਮ ਕਰ ਰਿਹਾ, ਉਹ ਵੀ ਜਾਣਾਂਗੇ। ਬੱਚੇ, ਕੀ ਨਾਮ ਹੈ ਤੁਹਾਡਾ?
ਜਸਪਾਲ ਜੀ।
ਜਿਹੜੀ ਆਹ ਰੇਹੜੀ ਲਾਈ ਹੈਗੀ ਹੈ, ਇਹ ਤੁਸੀਂ ਆਪ ਕਰਦੇ ਹੋ ਤੇ ਕੀ ਕੁਝ ਖਵਾਉਂਦੇ ਹੋ ਉਹਦੇ 'ਚ?
ਇਹ ਕੰਮ ਜੀ ਅਸੀਂ ਆਪ ਹੀ ਕਰਦੇ ਹਾਂ। ਇਹ 'ਚ ਸਰ੍ਹੋਂ ਦਾ ਸਾਗ ਹੁੰਦਾ ਜੀ, ਮੱਕੀ ਰੋਟੀ ਹੁੰਦੀ ਆ, ਰਾਜਮਾ ਚਾਵਲ ਹੁੰਦੇ ਆ, ਕੜੀ ਚਾਵਲ ਹੁੰਦੇ ਆ ਜੀ, ਤੇ ਮਟਰ ਪਨੀਰ, ਸ਼ਾਹੀ ਪਨੀਰ, ਇੱਦਾਂ ਦੀਆਂ ਆਈਟਮਾਂ ਹੁੰਦੀਆਂ ਜੀ।
ਤੁਹਾਡੀ ਉਮਰ ਦੇ ਬੱਚੇ ਅਸੀਂ ਦੇਖੇ ਆ ਕਿ ਉਹ ਪੜਨ ਜਾਂਦੇ ਆ, ਹਨਾ, ਘਰੇ ਖੇਡਦੇ ਆ, ਪਰ ਤੁਸੀਂ ਇੱਥੇ ਜਿਹੜਾ ਸਟਾਲ ਚਲਾ ਰਹੇ ਹੋ।
ਪੜ੍ਹਦੇ ਵੀ ਆ ਜੀ, ਅਸੀਂ 10 ਵਜੇ ਤੋਂ 12 ਵਜੇ ਤੱਕ ਸਕੂਲ ਜਾਂਦੇ ਹਾਂ ਜੀ, ਤੇ ਹੁਣ ਨਵਾਂ ਸਾਲ ਚੜ੍ਹ ਗਿਆ, ਉਹਦੇ ਲਈ ਅਸੀਂ
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
11ਵੀਂ 'ਚ।
ਹੈਂ?
11ਵੀਂ 'ਚ।
11ਵੀਂ 'ਚ ਪੜ੍ਹਦੇ ਹੋ?
ਹਾਂਜੀ।
ਸੱਚ ਦੱਸ ਰਹੇ ਹੋ ਨਾ?
ਹਾਂਜੀ, ਹਾਂਜੀ।
ਕਿਹੜੇ ਸਕੂਲ 'ਚ?
ਸਰਕਾਰੀ ਸੇ ਮਾਡਲ ਸੀਨੀਅਰ ਸੈਕੰਡਰੀ ਸਕੂਲ, ਲੁਧਿਆਣਾ।
ਤੇ ਫਿਰ ਆ ਜਿਹੜਾ ਕੰਮ ਕਰਦੇ ਹੋ, ਇਹ ਕਦੋਂ ਕਰਦੇ ਹੋ ਫਿਰ?
ਇਹ ਤਾਂ ਜੀ 12 ਵਜੇ ਤੋਂ ਬਾਅਦ ਕੰਮ ਹੀ ਚੱਲਦਾ ਜੀ। ਅਸੀਂ 12 ਵਜੇ ਇੱਥੇ ਰੇਹੜੀ ਲੈ ਕੇ ਆ ਜਾਂਦੇ ਹਾਂ, ਮੰਮਾ ਪਾਪਾ ਘਰੇ ਸਮਾਨ ਤਿਆਰ ਕਰ ਦਿੰਦੇ ਜੀ।
ਕੋਈ ਮਜਬੂਰੀ ਹੈਗੀ ਹੈ ਜਾਂ ਫਿਰ ਕੀ, ਕਿਉਂਕਿ ਪੜਨ ਦੀ ਉਮਰ ਹੈ ਤੁਹਾਡੀ, ਕੋਈ ਮਜਬੂਰੀ ਕਾਰਨ ਕਰਦੇ ਹੋ ਜਾਂ ਕਿਉਂ ਕਰਦੇ ਹੋ?
ਨਹੀਂ ਜੀ, ਅਸੀਂ ਪਹਿਲਾਂ ਤਾਂ ਮੇਰੇ ਪਾਪਾ ਜੋਬ ਕਰਦੇ ਸੀ ਸਾਹਮਣੇ ਕੋਚਰ 'ਚ, ਤੇ ਉਹ ਤੋਂ ਬਾਅਦ ਨਾ ਉਹ ਕੋਚਰ ਬੰਦ ਹੋ ਗਈ, ਇਹ ਤੋਂ ਅਸੀਂ ਫਿਰ ਵਿਹਲੇ ਬੈਠੇ ਰਹੇ 6 ਕੁ ਮਹੀਨੇ। ਉਹ ਤੋਂ ਬਾਅਦ ਅਸੀਂ ਕੰਮ ਚਾਲੂ ਕਰ ਲਿਆ। ਤੇ ਗੰਨੇ ਦਾ ਪਹਿਲਾਂ ਤਾਂ ਗੰਨੇ ਦਾ ਕੀਤਾ ਫਰਵਰੀ 'ਚ, ਉਹ ਤੋਂ ਬਾਅਦ ਅਸੀਂ ਸਰ੍ਹੋਂ ਦਾ ਸਾਗ, ਮੱਕੀ ਰੋਟੀ ਕਰ ਲਈ। ਹਾਂਜੀ।
ਕੀ ਕਰਦੇ ਸੀ ਡੈਡੀ ਤੁਹਾਡੇ?
ਕੋਚਰ 'ਚ ਕੰਮ ਕਰਦੇ ਸੀ।
ਕੀ ਕਰਦੇ ਸੀ?
ਉਹ ਕੰਪਿਊਟਰ ਦਾ ਕੰਮ ਕਰਦੇ ਸੀ।
ਤੇ ਹੁਣ ਕਰਦੇ ਨੇ ਉਹ?
ਹੁਣ ਤਾਂ ਜੀ ਜੋਬ ਬੰਦ ਹੋ ਗਈ ਨਾ, ਇਸ ਕਰਕੇ ਨਹੀਂ ਕਰਦੇ।
ਕਿਉਂ?
ਉਹ ਇਹ ਕੰਪਨੀ ਬਾਹਰ ਚੱਲ ਗਈ ਹੈ ਜੀ।
ਅੱਛਾ।
ਹਾਂਜੀ।
ਤੇ ਮੈਂ ਸੁਣਿਆ ਵੀ ਡੈਡੀ ਤੁਹਾਡੇ ਨੇ ਜਿਹੜੇ ਉਹ ਹੈਂਡੀਕੈਪਡ ਨੇ।
ਹਾਂਜੀ, ਉਹਨਾਂ ਦੇ ਉੱਤੇ ਟਰਾਲੀ ਪਲਟ ਗਈ ਸੀ। ਟਰਾਲੀ ਦਾ ਹੈ ਉਹ ਟਰੈਕਟਰ ਦਾ ਹੈਂਡਲ ਨਾ ਨਿਕਲ ਗਿਆ ਸੀਗਾ ਤੇ ਟਰਾਲੀ ਪਲਟ ਗਈ ਸੀ।
ਅੱਛਾ।
ਹਾਂਜੀ।
ਕਿੰਨੇ ਕੇ ਟਾਈਮ ਤੋਂ?
ਇਹ 2013 ਚ ਜੀ।
ਹਾਂ। ਤੇ ਹੁਣ ਜਿੱਦਾਂ ਕਿ ਡੈਡੀ ਉਹਨੇ ਕੀ ਕਰਦੇ ਨੇ ਤੁਹਾਡੇ, ਕਿ ਵੀ ਤੁਸੀਂ ਹੁਣ ਘਰ ਦਾ ਖਰਚਾ ਚਲਾਉਂਦੇ ਹੋ, ਕਿੱਦਾਂ ਕਰਦੇ ਹੋ?
ਇਹ ਡੈਡੀ ਹੋਰੀ ਆਉਗੇ ਹਲੇ, ਫਿਰ ਘਰ ਦਾ ਖਰਚਾ ਚਲਾਉਗੇ। ਹਾਂਜੀ।
ਤੇ ਘਰ ਦਾ ਖਰਚਾ ਕਿੱਦਾਂ ਚੱਲਦਾ? ਜਿਵੇਂ ਹੁਣ ਡੈਡੀ ਹੈਂਡੀਕੈਪ ਨੇ ਤੇ ਉਹ ਘਰੇ ਰਹਿੰਦੇ ਨੇ, ਹਨਾ, ਘਰ ਦਾ ਖਰਚਾ ਕਿੱਦਾਂ ਚੱਲਦਾ ਫਿਰ?
ਬਸ ਜੀ, ਜਿਹੜਾ ਇੱਧਰ ਕਮਾ ਲੈਂਦੇ ਆ ਜੀ, ਉਹ ਕੁਛ ਜੋੜ ਲੈਂਦੇ ਆ, ਕੁਛ ਉਡਾ ਦਿੰਦੇ ਆ। ਹਾਂਜੀ।
ਤੇ ਜਿੱਦਾਂ ਸਮਾਨ ਸਮੂਨ ਤਿਆਰ ਕਰਾਉਣ ਦੇ ਵਿੱਚ ਟਾਈਮ ਵਗੈਰਾ ਲੱਗਦਾ ਹੋਵੇਗਾ, ਉਹ ਕਿੱਦਾਂ ਤਿਆਰ ਕਰਦੇ ਹੋ ਫਿਰ? ਸਕੂਲ ਵੀ ਜਾਂਦੇ ਹੋ ਤੇ ਤਿਆਰ ਕਰਦੇ ਹੋ, ਕਿਵੇਂ ਕਰਦੇ ਹੋ ਫਿਰ?
ਸਵੇਰੇ ਉੱਠ ਕੇ ਜੇ 4 ਕੁ ਵਜੇ ਉੱਠਦੇ ਆ, ਉਹ ਤੋਂ ਬਾਅਦ ਫਿਰ ਕਦੇ ਲਸਣ ਛਿੱਲਿਆ, ਕਦੇ ਕੁਛ ਛਿੱਲਿਆ, ਫਿਰ ਉਹਦਾ ਤੜਕੇ ਲਾਈਦੇ ਜੀ। ਉਹ ਤੋਂ ਬਾਅਦ ਮੈਂ 10 ਵਜੇ ਸਕੂਲ ਚੱਲ ਜਾਂਦਾ ਜੀ, ਫਿਰ 12 ਵਜੇ ਆ ਜਾਂਦਾ, 12 ਵਜੇ ਫਿਰ ਰੇਹੜੀ ਲੈ ਕੇ ਆ ਜਾਂਦਾ। ਹਾਂਜੀ।
ਤੇ ਇਕੱਲੇ ਕਰਦੇ ਹੋ ਕਿ ਮੰਮੀ ਡੈਡੀ ਵੀ ਨਾਲ ਹੁੰਦੇ ਤੁਹਾਡੇ?
ਇਹ ਜੀ ਸਾਰੇ ਰਲ ਮਿਲ ਕੇ ਕਰਦੇ ਆ ਜੀ, ਸਾਰੇ ਪਰਿਵਾਰ ਇਕੱਠਾ ਹੈ ਜੀ।
ਤੇ ਹੁਣ ਘਰ ਦਾ ਖਰਚਾ ਵਧੀਆ ਤਰੀਕੇ ਨਾਲ ਚੱਲ ਜਾਂਦਾ ਫਿਰ?
ਹਾਂਜੀ, ਘਰ ਦਾ ਤੜਕਾ ਵਿੱਚ।
ਤੇ ਜਿੱਦਾਂ ਕਿ ਹੁਣ ਕੰਮ ਕਿੱਦਾਂ ਦਾ ਚੱਲ ਰਿਹਾ? ਕਿਉਂਕਿ ਅਸੀਂ ਪਹਿਲਾਂ ਵੀ ਆਏ ਸੀ ਤੁਹਾਡੇ ਕੋਲ, ਉਦੋਂ ਕਹਿੰਦੇ ਸੀ ਵੀ ਕੰਮ ਨਹੀਂ ਚੱਲਦਾ ਹੈਗਾ, ਤੇ ਹੁਣ ਕੰਮ ਕਿੱਦਾਂ ਦਾ ਚੱਲਦਾ ਵਾ, ਕਿੰਨੀ ਕੀ ਕਮਾਈ ਹੋ ਜਾਂਦੀ?
ਹੁਣ ਤਾਂ ਹੈਗਾ ਜੀ, ਹਾਲੇ ਤਾਂ ਸਹੀ ਚੱਲਣ ਲੱਗਿਆ, ਬਾਕੀ ਦੇਖੋ। ਹਾਂਜੀ।
ਤੁਹਾਡੀ ਉਮਰ ਦੇ ਬੱਚੇ ਅਸੀਂ ਦੇਖੇ ਆ ਕਿ ਉਹ ਸੜਕਾਂ ਤੇ ਘੁੰਮਦੇ ਜਾਂ ਫਿਰ ਘਰਾਂ ਦੇ ਵਿੱਚ ਟੀਵੀ ਦੇਖਦੇ ਹੁੰਦੇ ਆ, ਹੈਨਾ? ਪਰ ਇੱਥੇ ਜਿਹੜਾ ਕੰਮ ਕਰ ਰਹੇ ਹੋ, ਕਿੱਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ ਸਰ।
ਇਦਾਂ ਹੀ ਕਰੋਗੇ ਕੰਮ?
ਹਾਂਜੀ।
ਤੇ ਸਕੂਲ ਦੇ ਵਿੱਚ 11ਵੀਂ ਕਲਾਸ ਦੇ ਵਿੱਚ ਪੜ੍ਹਦੇ ਹੋ, ਹੈਨਾ? ਤੇ ਮੈਨੇਜ ਕਿੱਦਾਂ, ਸਟੱਡੀ ਦਾ ਮੈਨੇਜ ਕਿੱਦਾਂ ਕਰਦੇ ਹੋ?
ਬਸ ਵਧੀਆ ਚੱਲਦਾ ਜੀ। ਪਹਿਲਾਂ ਸਕੂਲ ਚੱਲੇ ਆ, ਉਹ ਤੋਂ ਬਾਅਦ ਪੜ੍ਹਾਈ ਕਰਦੇ ਆ, ਦੋ ਤਿੰਨ ਪੀਰੀਅਡ ਲੱਗਦੇ ਆ, ਫਿਰ ਇੱਦਾਂ ਹੀ ਯਾਦ ਹੋਇਆ ਗੱਲਾਂ ਗੁੱਲਾਂ ਕਰਦੀ ਆ, ਫਿਰ ਉਹ ਤੋਂ ਬਾਅਦ ਫਿਰ ਪੜ੍ਹਨ ਲੱਗ ਜਾਂਦੇ ਜੀ। ਫਿਰ ਘਰੇ ਆ ਜਾਂਦੇ ਆ, ਉਹ ਤੋਂ ਬਾਅਦ 6 ਵਜੇ ਤੋਂ ਬਾਅਦ 8 ਵਜੇ ਤੱਕ ਸਕੂਲ ਟਿਊਸ਼ਨ ਜਾਂਦੇ ਆ ਜੀ। ਹਾਂਜੀ।
ਅੱਛਾ, ਇਹ ਜਿਹੜਾ ਸਟਰਕਚਰ ਬਣਾਇਆ ਵਾ, ਇਹ ਕਿੱਦਾਂ ਬਣਾਇਆ, ਕਿੱਦਾਂ ਵੀ ਐਂ ਤਾਂ ਲੱਗਦਾ ਵੀ ਜਿੱਦਾਂ ਪਹਿਲਾਂ ਹੋਰ ਕੋਈ ਕੰਮ ਕਰਦੇ ਸੀ ਇਹਦੇ 'ਚ?
ਹਾਂਜੀ, ਸਰ ਗੰਨੇ ਦਾ ਕੰਮ ਕਰਦੇ ਸੀ।
ਉਹ ਚੱਲਿਆ ਨਹੀਂ ਫਿਰ?
ਨਹੀਂ, ਉਹ ਘੱਟ ਹੀ ਚੱਲਦਾ ਸੀ, ਘੱਟ ਵੱਧ ਹੀ। ਹਾਂਜੀ।
ਤੇ ਇਹ ਕਿੱਦਾਂ ਸੋਚਿਆ ਵੀ ਹਾਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਇਦਾਂ ਦਾ ਕੁਝ ਵੀ ਬਣਾਉਣਾ ਚਾਹੀਦਾ ਹੈ?
ਅਸੀਂ ਇਹ ਗੱਡੀ ਤਾਂ ਹੀ ਲਈ ਸੀ ਸਰੋਂ ਦਾ ਸਾਗ ਮੱਕੀ ਰੋਟੀ ਦੇ ਹੀ, ਤੇ ਵੈਸੇ ਗੰਨੇ ਦਾ ਇਹ ਮਸ਼ੀਨ ਮਿਲ ਗਈ ਤਾਂ ਅਸੀਂ ਗੰਨੇ ਦਾ ਕੰਮ ਚਲਾ ਲਿਆ ਜੀ। ਹਾਂਜੀ।
ਤੇ ਹੁਣ ਭਾਂਡੇ ਵਗੈਰਾ ਵੀ ਆਪ ਹੀ ਧੋਂਦੇ ਫਿਰ ਇੱਥੇ?
ਹਾਂਜੀ, ਸਾਰਾ ਕੰਮ ਆਪ ਹੀ ਕਰੀਦਾ ਜੀ। ਹਾਂਜੀ।
ਤੇ ਕਿੰਨੇ ਵਜੇ ਤੱਕ ਇੱਥੇ ਹੁੰਦੇ ਹੋ?
ਇੱਥੇ 5 ਵਜੇ ਤੱਕ ਜੀ, 12 ਵਜੇ ਤੋਂ ਲੈ ਕੇ 5, 6 ਵਜੇ ਤੱਕ ਇੱਥੇ ਹੁੰਦੇ ਜੀ। ਉਹ ਤੋਂ ਬਾਅਦ ਅਸੀਂ ਘਰ ਦਾ ਕੰਮ ਕਰੀਦਾ।
ਜੇ ਕੰਮ ਕਿੱਦਾਂ ਦਾ ਚੱਲਿਆ, ਉਸ ਤੋਂ ਬਾਅਦ ਲੋਕ ਆਉਂਦੇ ਨੇ, ਲੋਕ ਕਿੱਦਾਂ ਦਾ ਪਿਆਰ ਦਿੰਦੇ ਨੇ, ਕਿੱਦਾਂ ਦਾ ਕੰਮ ਚੱਲਦਾ ਹੈ ਤੇ ਲੋਕਾਂ ਦਾ ਕੀ ਰਿਸਪੌਂਸ ਹੁੰਦਾ ਹੈ?
ਲੋਕਾਂ ਦਾ ਰਿਸਪੋਂਸ ਇਹੀ ਹੁੰਦਾ ਜੀ, ਬਹੁਤ ਵਧੀਆ ਖਾਣਾ ਬਣਾਉਂਦੇ ਹੋ ਤੁਸੀਂ, ਸਾਫ ਸਫਾਈ ਰੱਖਦੇ ਹੋ। ਹਾਂਜੀ।
ਲੋਕ ਵੀ ਸਾਡੇ ਨਾਲ ਮੌਜੂਦ ਨੇ। ਅੰਕਲ ਜੀ, ਕਿਵੇਂ ਲੱਗਦਾ ਹੈ ਕਿ ਇੱਕ ਛੋਟਾ ਜਿਹਾ ਬੱਚਾ, ਜਿਹੜੀ ਪੜਨ ਦੀ ਉਮਰ ਹੈ ਉਹਦੀ, ਤੇ ਅੱਜ ਇੱਕ ਘਰ ਦਾ ਖਰਚਾ ਜਿਹੜਾ ਉਹ ਚਲਾ ਰਿਹਾ, ਕਿਵੇਂ ਦਾ ਲੱਗਦਾ?
ਵਧੀਆ ਲੱਗਦਾ ਜੀ, ਵਧੀਆ ਕੰਮ ਕਰਦੇ ਆ ਜੀ, ਬਹੁਤ ਵਧੀਆ ਜੀ।
ਤੁਸੀਂ ਖਾ ਕੇ ਜਾਂਦੇ ਹੋ ਉਹਨਾਂ ਕੋਲ?
ਹਾਂਜੀ, ਰੋਟੀ ਖਾ ਕੇ ਜਾਂਦੇ ਆ ਜੀ।
ਕਿੱਦਾਂ ਦਾ ਹੁੰਦਾ ਸੀ?
ਠੀਕ ਆ ਜੀ, ਬਹੁਤ ਵਧੀਆ।
ਕੀ ਕੀ ਹੁੰਦਾ ਉਹਨਾਂ ਕੋਲ?
ਸਾਗ ਹੁੰਦਾ, ਮਟਰ ਪਨੀਰ ਹੁੰਦਾ ਜੀ, ਪਾਲਕ ਹੁੰਦੀ ਆ, ਜਿਵੇਂ ਚੌਲ ਹੁੰਦੇ ਆ ਜੀ, ਰਾਜਮਾ ਹੁੰਦੇ ਆ, ਇਦਾਂ ਹੁੰਦੇ ਆ।
ਮਤਲਬ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਬੱਚਾ ਇੰਨਾ ਵੱਡਾ ਕੰਮ ਕਰ ਰਿਹਾ ਹੈ, ਕਿਉਂਕਿ ਬੱਚੇ ਦਾ ਇੰਨੀ ਕੁ ਉਮਰ ਦੇ ਵਿੱਚ ਘਰਾਂ ਦੇ ਵਿੱਚ ਬੈਠੇ
ਹਾਂ, ਵਿਹਲੇ ਵਿਹਲੇ ਪੇੜ ਘੁੰਮਦੇ ਆ, ਸੜਕਾਂ 'ਤੇ ਘੁੰਮਦੇ ਆ, ਚੱਕਰੇ ਆ ਜੀ। ਬਾਕੀ ਇਹ ਵਧੀਆ ਕਿਰਾਏ ਤੇ ਰਹਿੰਦੇ ਆ ਜੀ ਇਹ।
ਕਿਰਾਏ ਤੇ?
ਹਾਂ, ਕਿਰਾਇਆ ਵੀ ਕੱਢਣਾ, ਰੋਟੀ ਪਾਣੀ ਦਾ ਖਰਚਾ ਵੀ ਕੱਢਣਾ। ਦੋ ਭਾਈ ਨੇ, ਪੜ੍ਹਦੇ ਆ ਜਵਾਕ ਆ, ਮੇਰਾ ਪੂਰ ਚਾਚਾ ਵੀ ਆ, ਪੰਜ ਜਣੇ ਮੈਂਬਰ ਘਰ ਦੇ ਵੀ ਨੇ।
ਇਹ ਬੱਚਾ ਖਰਚਾ ਚਲਾਉਂਦਾ?
ਹਾਂ, ਇਹ ਕਰਦਾ ਜੀ। ਇਹ ਮਾਂ ਲੱਗੀ ਹੋਈ ਦੇਖੋ ਰੋਟੀ ਪਕਾਉਣ ਸਾਹਮਣੇ, ਇਹਦੀ ਮਾਂ ਲੱਗੀ ਨਾਲ, ਸਾਰੇ ਜਣੇ ਮੈਂਬਰ ਸਾਰੇ ਲੱਗੇ ਹੋਏ ਜੀ।
ਸਾਰੇ ਲੱਗੇ ਹੋਏ।
ਹਾਂ ਜੀ, ਤਾਂ ਰੋਟੀ
ਮਤਲਬ ਕਹਿੰਦੇ ਡੈਡੀ ਇਹਨਾਂ ਦੇ ਹੈਂਡੀਕੈਪ ਨੇ ਤੇ ਫਿਰ ਉਹ ਕੰਮ ਨਹੀਂ ਕਰ ਸਕਦੇ, ਕੰਮ ਛੁੱਟ ਗਿਆ।
ਉਹ ਚਾਚਾ ਜੀ ਇਹਦਾ।
ਚਾਚਾ?
ਹਾਂ, ਡੈਡੀ ਦੇ ਕੰਮ ਤੇ ਜਾਂਦਾ, ਉਹ ਚਾਚਾ ਜੀ। ਹਾਂਜੀ, ਉਹ ਦਾਦਾ ਮੋੜ ਤੇ ਲੱਗਿਆ ਹੋਇਆ ਸੀ ਨਾ, ਉੱਥੋਂ ਕੰਮ ਛੁੱਟ ਗਿਆ ਜੀ।
ਛੁੱਟ ਗਿਆ।
ਹਾਂਜੀ।
ਉਸ ਤੋਂ ਬਾਅਦ ਜਿਹੜੀ
ਹਾਂ, ਇਹ ਤੇ।
ਸੋ ਕਿਵੇਂ ਬੱਚਾ ਆਪਣੇ ਘਰ ਦਾ ਖਰਚਾ ਚਲਾ ਰਿਹਾ ਤੇ ਨਾਲ ਨਾਲ ਪੜ੍ਹਾਈ ਵੀ ਕਰ ਰਿਹਾ ਹੈ। ਇੱਕ ਵੱਡੀ ਮਿਸਾਲ ਜਿਹੜੀ ਉਹ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਜਾਂਦੀ ਹੈ ਕਿ ਇੱਕ ਜੇ ਮਿਹਨਤ ਕਰਨਾ ਚਾਹਵੇ ਤਾਂ ਬੰਦਾ ਕੀ ਕੁਝ ਨਹੀਂ ਕਰ ਸਕਦਾ। ਸੋ ਇਹ ਇੱਕ ਵੱਡੀ ਮਿਸਾਲ ਹੈ ਕਿ ਇੱਕ ਛੋਟੀ ਜਿਹੀ ਉਮਰ ਦਾ ਬੱਚਾ ਆਪਣੇ ਘਰ ਦਾ ਪੰਜ ਜੀਹਾਂ ਦਾ ਜਿਹੜਾ ਖਰਚਾ ਚਲਾ ਰਿਹਾ ਹੈ। ਕੈਮਰਾਮੈਨ ਵਿਪਿਨ ਦੇ ਨਾਲ the city headlines, ਜੈ ਕੁਮਾਰ। ਸੋ ਉਸ ਛੋਟੇ ਜਿਹੇ ਬੱਚੇ ਦੇ ਡੈਡੀ ਵੀ ਮੌਜੂਦ ਨੇ, ਸਾਡੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ। ਅੰਕਲ ਜੀ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਜਦ ਤੁਹਾਡਾ ਸਫ਼ਰ, ਛੋਟਾ ਜਿਹਾ ਬੱਚਾ ਤੁਹਾਡਾ ਹੱਥ ਵਟਾਉਂਦਾ ਹੈ, ਕਿਉਂਕਿ ਛੋਟਾ ਜਿਹਾ ਬੱਚਾ ਹੈ ਫਿਰ ਵੀ ਤੁਹਾਡੇ ਨਾਲ ਜਿਹੜਾ ਹੱਥ ਵਟਾਉਂਦਾ ਹੈ, ਕਿੱਦਾਂ ਦਾ ਲੱਗਦਾ ਹੈ?
ਨਹੀਂ, ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਬੱਚਾ ਬੁਰੀ ਸੰਗਤ ਤੋਂ ਵੀ ਬਚਿਆ ਰਹੇਗਾ ਤੇ ਇਹਨੂੰ ਨੌਲੇਜ ਆ ਜਾਏਗੀ ਇਸ ਕੰਮ ਦੀ ਕਿ ਅੱਗੇ ਚਲੋ ਮਿਹਨਤ ਕਿੱਦਾਂ ਕਰੀਦੀ ਗਈ ਹੈ ਨਾ ਸਰ। ਤੇ ਕਾਫੀ ਇਹਦੇ ਵਿੱਚ ਦੇਖੋ, ਕਾਫੀ ਬੱਚੇ ਹੁੰਦੇ ਆ ਕਿ ਬਚਪਨ 'ਚ ਗਲਤ ਆਦਤਾਂ ਪੈ ਜਾਂਦੇ ਨੇ ਤੇ ਆਪਾਂ ਚਾਹੁੰਦੇ ਹਾਂ ਕਿ ਆਪਣਾ ਬੱਚਾ ਸਟਾਰਟਿੰਗ ਤੇ ਹੀ ਮਤਲਬ ਕਿ ਇਹਨੂੰ ਕੰਮ ਦੀ ਨੌਲੇਜ ਰਹੇ ਵੀ ਚਲੋ ਜੋ ਵੀ ਕੰਮ ਆਪਾਂ ਕਰਨਾ ਗਾ, ਤੇ ਤਾਂ ਹੀ ਉਹ ਨਾਲ ਬਹੁਤ ਹੈਲਪ ਕਰਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਮਦਦ ਕਰਦਾ।
ਅੰਕਲ, ਕੀ ਕੁਛ ਜਿੱਦਾਂ ਕਿ ਹੈਂਡੀਕੈਪਡ ਜਿੱਦਾਂ ਇੱਦਾਂ ਹੈ ਨਾ, ਪੈਰ ਤੋਂ ਹੈਗੇ ਹੋ ਹਨਾ, ਕਿੱਦਾਂ ਵੀ ਹੋਇਆ ਇਹ ਤੇ ਕਿਵੇਂ ਇਹ ਮਜਬੂਰੀ ਸੀ ਜਾਂ ਫਿਰ ਕੋਈ ਸ਼ੌਕ ਹੈ ਤੁਹਾਡਾ?
ਨਹੀਂ ਸਰ, ਇਹ ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਮੈਂ ਜੌਬ ਕਰ ਰਿਹਾ ਸੀ, ਬਟ ਜੌਬ ਲੈਪਸ ਹੋ ਗਈ। ਉਸ ਤੋਂ ਬਾਅਦ ਮੈਂ ਆਪਣਾ ਗੰਨੇ ਦਾ ਕੰਮ ਸਟਾਰਟ ਕੀਤਾ। ਗੰਨੇ ਤੋਂ ਬਾਅਦ ਫਿਰ ਆਪਾਂ ਜੀ ਆਪਦਾ ਗੰਨੇ ਦਾ ਸੀਜ਼ਨ ਆਫ ਹੋ ਗਿਆ, ਉਸ ਤੋਂ ਬਾਅਦ ਫਿਰ ਆਪਾਂ ਰੋਟੀ ਦਾ ਸਟਾਰਟ ਕੀਤਾ ਜੀ।
ਕੀ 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 ਜੌਬ ਕਰਦੇ ਸੀ ਤੁਸੀਂ?
ਮੇਰਾ ਸਰ ਆਦਾ ਸਵੀਗੀ ਕੋਚਰ ਇਨਫੋਟੈਕ ਚ ਸਰ। ਹਾਂਜੀ।
ਤੇ ਕੰਮ ਛੁੱਟ ਗਿਆ ਸੀ?
ਹਾਂ, ਕੰਪਨੀ ਬੰਦ ਹੋ ਗਈ ਸੀ ਸਰ ਉਸ ਤੋਂ ਬਾਅਦ। ਹਾਂਜੀ।
ਤੇ ਉਸ ਤੋਂ ਬਾਅਦ ਜਿਹੜਾ ਤੁਹਾਡੇ ਨਾਲ ਜਿਹੜਾ ਹਾਦਸਾ ਕਿੱਦਾਂ ਵਾਪਰ ਗਿਆ, ਕਿ ਮਤਲਬ ਕਦੋਂ ਤੋਂ ਵੀ ਇਦਾਂ ਦਾ ਹੋ ਗਿਆ?
ਇਹ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ, ਟਰਾਲੀ ਪਲਟ ਗਈ ਸੀ ਸਾਡੇ ਉੱਪਰ ਜੀ। ਤੇ ਉਹਦੇ ਕਰਕੇ ਨਾ ਫਿਰ ਮਤਲਬ ਕਿ ਰੀੜ੍ਹ ਦੀ ਹੱਡੀ ਫ੍ਰੈਕਚਰ ਹੋਣ ਕਰਕੇ ਲੱਤਾਂ ਫਿਰ ਉਹ ਨਹੀਂ ਕੰਮ ਕਰਦੀਆਂ ਨਾ ਉਹਨਾਂ, ਇਸ ਕਰਕੇ ਸੀ।
ਤੇ ਕਿਵੇਂ ਦਾ ਉਸ ਤੋਂ ਬਾਅਦ ਜਿਹੜਾ ਗੁਜ਼ਾਰਾ ਤੁਸੀਂ, ਕਿਉਂਕਿ ਹੁਣ ਪੰਜ ਜੀਹਾਂ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਹੈ ਤੇ ਫਿਰ ਵੀ ਤੁਸੀਂ ਕਰ ਰਹੇ ਹੋ, ਤੇ ਕਿਵੇਂ ਹੈਂਡਲ ਕਰਦੇ ਹੋ ਪਰਿਵਾਰ ਨੂੰ ਫਿਰ?
ਨਹੀਂ ਸਰ, ਬਸ ਕੰਮ ਬਹੁਤ ਵਧੀਆ ਚੱਲਦਾ ਪਿਆ, ਕਿਉਂਕਿ ਆਪਣਾ ਕਾਫੀ ਆਈਟਮਾਂ ਨੇ, ਸਰ੍ਹੋਂ ਦਾ ਸਾਗ, ਮੱਕੀ ਰੋਟੀ ਆ, ਬਾਜਰੇ ਦੀ ਰੋਟੀ ਆ, ਕਣਕ ਦੀ ਰੋਟੀ ਆ ਤੇ ਰਾਜਮਾ ਚਾਵਲ, ਲੱਸੀ, ਮਟਰ ਪਨੀਰ, ਕਾਫੀ ਆਈਟਮ ਰੱਖੀ ਦੇ, ਵਧੀਆ ਸੈੱਟ ਚੱਲ ਰਿਹਾ ਜੀ।
ਲੋਕ ਕਿੱਦਾਂ ਆਉਂਦੇ ਨੇ ਤੁਹਾਡੇ ਕੋਲ? ਵਧੀਆ ਮਤਲਬ ਪਿਆਰ ਦਿੰਦੇ ਨੇ ਕਿੱਦਾਂ?
ਬਹੁਤ ਵਧੀਆ, ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਹੈ ਸਰ, ਬਹੁਤ, ਹਾਂਜੀ, ਬਹੁਤ ਰਿਸਪੈਕਟ ਕਰਦੇ ਜੀ।
ਲੋਕ ਆਉਂਦੇ ਨੇ, ਕਿਉਂਕਿ ਹੁਣ ਦੇਖਿਆ ਜਾਂਦਾ ਕਿ ਹੁਣ ਫਾਸਟ ਫੂਡਾਂ ਦੇ ਜ਼ਮਾਨੇ ਚੱਲ ਰਹੇ ਨੇ, ਪਰ ਫਿਰ ਵੀ ਜਿਹੜਾ ਦੇਸੀ ਖਾਣਾ ਖਵਾਉਣਾ, ਲੋਕ ਕਿੱਦਾਂ ਤਰਜੀਹ ਦਿੰਦੇ ਨੇ ਇਹਨਾਂ ਨੂੰ, ਕਿਸ ਤਰ੍ਹਾਂ ਆਉਂਦੇ ਨੇ?
ਬਿਲਕੁਲ ਜੀ ਬਿਲਕੁਲ, ਦੇਖੋ ਘਰ ਦਾ ਬਣਿਆ ਖਾਣਾ ਆਪਾਂ ਸ਼ੁੱਧ ਬਣਾਉਂਦੇ ਹਾਂ, ਆਪਾਂ ਆਪ ਹੀ ਸਭ ਕੁਝ ਤਿਆਰ ਕਰੀਦਾ ਜੀ ਘਰੇ, ਕੋਈ ਇਹਦੇ ਵਿੱਚ ਮਿਲਾਵਟ ਨਹੀਂ ਹੈਗੀ ਗੀ। ਤੇ ਪ੍ਰਸ਼ਾਦੇ ਵੀ ਇੱਥੇ ਆਪ ਹੀ ਤਿਆਰ ਕਰਕੇ ਦੇਈਦੇ ਜੀ। ਹਾਂਜੀ।
ਅੰਕਲ, ਜੇ ਤੁਹਾਡੇ ਕੋਲ ਕਿਸੇ ਨੇ ਆਣਾ ਹੋਵੇ ਤਾਂ ਕਿੱਥੇ ਆਵੇ? ਤੁਸੀਂ ਕਿੱਥੇ ਲਾਉਂਦੇ ਹੋ ਰੇਹੜੀ, ਦਰਸ਼ਕਾਂ ਨੂੰ ਦੱਸ ਦਿਓ।
ਬਿਲਕੁਲ ਸਰ, ਇਹ ਆਪਣਾ ਢੋਲੇਵਾਲ ਨੇੜੇ ਦਾਦਾ ਮੋਟਰ ਹੈ ਜੀ ਤੇ ਆਪਣਾ ਟਾਟਾ ਮੋਟਰ ਵੀ ਨਾਲ ਹੀ ਹੈ ਜੀ, ਉਹਦੇ ਸਾਹਮਣੇ ਆਪਣਾ ਮਤਲਬ ਕਿ ਗੱਡੀ ਲੱਗੀ ਹੋਈ ਹੈ ਜੀ ਇੱਥੇ।
ਠੀਕ।
ਹਾਂ, ਮੇਨ ਰੋਡ ਤੇ, ਜੀਟੀ ਰੋਡ ਤੇ ਜੀ।